ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ YouTube channel ਦੇ ਉੱਤੇ। ਅੱਜ ਦਾ ਜਿਹੜਾ ਵਲੋਗ ਆ, ਅੱਜ ਜਾ ਰਹੀ ਹੈ ਯਾਤਰਾ ਸਾਬੋ ਕੀ ਤਲਵੰਡੀ, ਜਿੱਥੇ ਮੈਂ ਖੁਦ ਪਹਿਲੀ ਵਾਰੀ ਜਾ ਰਹੀ ਹਾਂ ਤੇ ਅਸੀਂ ਵੀ ਅੱਜ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਨਾਲ ਨਾਲ ਕਰਾਵਾਂਗੇ। ਵਲੋਗ ਦੇ ਨਾਲ ਜੁੜੇ ਰਹੋ। ਇੱਥੋਂ ਅਸੀਂ ਦੋ ਬੱਸਾਂ ਕੀਤੀਆਂ, ਮਤਲਬ ਸੰਗਤ ਚੱਲੀ ਹੈ ਸੁਲਤਾਨਪੁਰ ਲੋਧੀ। ਅਸੀਂ ਸੁਲਤਾਨਪੁਰ ਲੋਧੀ ਤੋਂ ਜਾ ਰਹੇ ਹਾਂ। 100 ਦੇ ਕਰੀਬ ਬੰਦਾ ਹੈਗਾ ਆ। ਅੱਗੇ ਸਮਾਂ ਹੋਇਆ 6:30 ਵਜੇ। ਤੇ ਨਾਲ ਜੁੜੇ ਰਹੋ। ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ ਤੇ ਐਂਡ ਤੱਕ ਜ਼ਰੂਰ ਦੇਖਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੋਗ ਕਿਵੇਂ ਦਾ ਲੱਗਦਾ। ਹੁਣ ਅਸੀਂ ਚਲੀਏ ਕਿਉਂਕਿ ਮੈਂ ਇਕੱਲੀ ਰਹਿ ਗਈ ਸੀ ਤੇ ਮੈਨੂੰ ਮਾਰਦੇ ਪਏ ਸਾਰੇ ਵਾਜਾਂ। ਅਸੀਂ ਹੁਣ ਜਾ ਰਹੇ ਪਹਿਲਾਂ ਗੁਰਦੁਆਰਾ ਸਾਹਿਬ। ਇਸੇ ਪਾਵਨ ਮੌਕੇ ਤੇ ਮਿਲੋ ਮੇਰੀ ਮਾਸੀ ਨੂੰ, ਜੋ ਕਿ ਬਾਹਰੋਂ ਆਏ ਫਰਾਂਸ ਪੈਰਿਸ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਵੀ ਮੇਰੇ ਮਾਸੀ। ਤੁਸੀਂ ਕਿੱਥੋਂ ਆਏ? ਇਹ ਖਾਰੇ ਤੋਂ। ਇਹ ਮੇਰੀ ਮੰਮੀ, ਮੰਮੀ ਦੀਆਂ ਭੈਣਾਂ ਇਕੱਠੀਆਂ ਹੋਈਆਂ। ਬੜੇ ਜਣੇ ਇਕੱਠੇ ਹੋਏ ਅੱਜ, ਨਿਆਣੇ ਨਿਉਣੇ ਸਾਰੇ ਇਕੱਠੇ ਹੋਏ ਆ ਇਸੇ ਮੌਕੇ ਤੇ। ਕਾਫੀ ਦੇਰ ਬਾਅਦ ਚੱਲੇ ਆਪਾਂ ਇਕੱਠੇ ਹੋ ਗਏ ਸਾਰੇ, ਹਨਾ।
सीट का मसला है बाबू भैया इधर तो। ਲਓ ਜੀ, ਇਧਰੋਂ ਆ ਰਹੇ ਨੇ ਪਾਪਾ। ਇਹ ਸਾਡੀ ਟਿੱਡੀ ਮਾਮੂ ਜੀ ਦੀ ਕੁੜੀ ਗੁਰਲੀਨ ਕੌਰ।
ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਤੋਂ ਬਾਅਦ ਚੋਂ ਬੀਬੀਆਂ ਜਿਹੜੀਆਂ ਸੀ ਅੱਗੇ, ਨਾਨੀ ਹੁਣੀ ਪੜ੍ਹਦੇ ਪਏ ਸੀ ਸ਼ਬਦ, ਅਸੀਂ ਥੋੜ੍ਹਾ ਜਿਹਾ ਪਿੱਛੇ ਆ ਗਏ। ਬੱਸ ਬੜੀ ਜ਼ਬਰਦਸਤ ਵਾਰੀ ਹਿਲਦੀ ਪਈ ਸੀ।
ਚੋਰ ਚੋਰ ਚੋਰ, ਸੰਗਤ ਦੇ ਬਿਸਕੁਟ ਕੱਢ ਕੱਢ ਖਾਈ ਜਾਂਦੇ ਹੋ। ਆ ਕੀ ਕਰ ਰਹੇ? ਕਿਹਦੇ ਵੱਜੀ, ਕਿਹਦੇ ਵੱਜੀ? ਵੇਲਾ ਆ ਹੀ ਗਏ। ਦਿਲ ਨਹੀਂ ਨਾ ਲੱਗਾ ਤੁਹਾਡਾ ਉੱਥੇ? ਨਹੀਂ, ਤੁਹਾਡਾ ਦਿਲ ਨਹੀਂ ਨਾ ਲੱਗਾ? ਨਾ ਨਾ, ਮੇਰਾ ਦਿਲ ਨਹੀਂ ਵੇਖਣ ਦਾ ਹੀ ਆ। ਸਾਰੇ ਇਕੱਠੇ ਹੋਏ ਤੇਰੀ ਰਿੜਦੇ ਰਿੜਦੇ ਜਾਣਾ।
ਮੈਨੂੰ ਕਿਉਂ ਫੜਿਆ?
ਕਿੱਡੀ ਭੀੜ ਪਾਈ ਇਹਨਾਂ ਨੇ, ਟਿਕਾ ਨਹੀਂ ਆਉਂਦਾ ਇਹਨਾਂ ਨੂੰ। ਲੈ। ਆਪਣੇ ਬਹਿਣ ਦੇ ਚੱਕਰ 'ਚ ਸਾਰੀ ਸੰਗਤ ਹਿਲਾਤੀ ਆਪਾਂ। ਹੁਣ ਟੋਲਾ ਇਕੱਠਾ ਹੋ ਗਿਆ। ਅਸੀਂ ਕੁਛ ਪਿੱਛੇ ਬਹਿਣ ਦਾ ਹੀ ਨੁਕਸਾਨ ਹੈ।
ਬੇਟਾ ਸਿਰ ਢੱਕੋ।
ਵਾਹਿਗੁਰੂ ਜੀ, ਸਿਰ ਢੱਕੋ।
ਪੱਕੇ ਢੱਕੇ ਹੋਏ ਆ, ਸਾਨੂੰ ਵੀ ਲੋੜ ਪੈਣੀ ਆ। ਇੱਕ ਆ ਚੂਹੇ ਨੂੰ ਟਿਕਾ ਨਹੀਂ ਆਉਂਦਾ, ਕਦੀ ਅੱਗੇ ਕਦੀ ਪਿੱਛੇ।
ਸੋ ਇਸ ਤੋਂ ਬਾਅਦ ਚੋਂ ਪਿੱਛੇ ਜਗ੍ਹਾ ਘੱਟ ਹੋਣ ਕਰਕੇ ਸਾਡੇ ਮਾਸੀ ਬਹਿ ਗਏ ਥੱਲੇ ਪੌੜੀਆਂ 'ਚ ਤੇ ਅਸੀਂ ਉੱਦਾਂ ਹੀ ਹਾਸਾ ਮਜ਼ਾਕ ਕਰਦੇ ਪਏ ਕਿ ਬਾਰੀ ਖੁੱਲ੍ਹੀ ਨਹੀਂ ਤੇ ਥੱਲੇ ਗਏ ਨਹੀਂ। ਤੇ ਇੱਥੇ ਇੰਨੀ ਕਚੜ ਮਚੜ ਹੋਣ ਦੀ ਸੀ ਕਿ ਪਿੱਛੇ ਮੈਨੂੰ ਵੋਇਸ ਓਵਰ ਉਹ ਪਿਛਲਾ ਬੰਦ ਕਰਕੇ ਆਪਣਾ ਲਾਉਣਾ ਪੈਂਦਾ, ਕਿਉਂਕਿ ਬਹੁਤ ਜ਼ਿਆਦਾ ਨੋਇਸ ਆਉਂਦੀ ਸੀ। ਇਹ ਮੈਨੂੰ ਬੋਲਣ ਨਹੀਂ ਦਿੰਦੀ ਟਿੱਡੀ ਜੀ, ਆਪੇ ਬੋਲੀ ਜਾਂਦੇ। ਇੰਨੇ ਜਾਣੇ ਇਕੱਠੇ ਹੋਏ ਕਿ ਕਿਸੇ ਦੀ ਗੱਲ ਕੋਈ ਪੂਰੀ ਹੋਣ ਹੀ ਨਹੀਂ ਦਿੰਦਾ ਪਿਆ ਸੀ। ਸੋ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੂੰਗੀ ਕਿ ਦਮਦਮਾ ਸਾਹਿਬ ਮੈਂ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰ ਚੱਲੀ ਹਾਂ। ਮਤਲਬ ਕਿ ਛੋਟੇ ਹੁੰਦੇ ਮੈਨੂੰ ਘਰ ਦੇ ਲੈ ਕੇ ਗਏ ਹੋਏ ਆ, ਜਿਵੇਂ ਯਾਤਰਾਵਾਂ ਨਾ ਜਾਂਦੀਆਂ ਰਹਿੰਦੀਆਂ, ਜਿਵੇਂ ਨਾਨੀ ਹੁਣੀ ਹੈੱਡ ਸੀ ਗੁਰਦੁਆਰਾ ਸਾਹਿਬ ਦੇ ਤੇ ਉਹ ਸੰਗਤ ਲੈ ਕੇ ਜਾਂਦੇ ਰਹਿੰਦੇ ਆ। ਤੇ ਇਸ ਤੋਂ ਬਾਅਦ ਚ ਮਾਸੀ ਵੀ ਆ ਗਏ ਦੇਖਣ ਕਿ ਇਹ ਕਰਦੇ ਕੀ ਪਏ ਸਾਰੇ ਇਕੱਠੇ ਹੋਏ ਜਿਹੜੇ ਰੌਲਾ ਪਾ ਰਹੇ ਆ। ਇੱਥੇ ਵੀ ਮਾਸੀ ਹੱਥ ਮਾਰ ਕੇ ਇਹੀ ਗੱਲ ਕਰਦੇ ਪਏ ਕਿ ਪਿੱਛੇ ਹੁਲਾਰੇ ਬਹੁਤ ਵੱਡੇ ਪੈਂਦੇ ਆ।
ਪਹੁੰਚ ਕੇ ਵੇਖੋ ਫੇਰ ਕੀ ਸਾਡਾ ਫੋਨ ਹਿੱਲਣ ਦਾ, ਕਿੱਡੇ ਤਕੜੇ ਹੁਲਾਰੇ ਵੱਜਦੇ ਹੋਣਾ।
ਕੈਸੇ ਹੋ? ਕੈਸੇ ਹੋ?
ਅੱਗੇ ਕਿਸੇ ਦਾ ਦਿਲ ਨਹੀਂ ਲੱਗਾ, ਸਾਰੇ ਆ ਗਏ। ਲੱਗਣਾ ਕਿ ਅੱਗੋਂ ਖਾਲੀ ਹੈ। ਉਹ ਡੈਡੀ ਮੇਰੇ ਕੀ ਮਾਰੀ ਜਾਂਦੇ ਹੋ? ਇਹਦੇ ਮਾਰੋ ਮਾਰਨਾ ਤੇ ਹੈ ਲੜੀ ਦੋਵੇਂ ਜਾਣੇ ਤੇ ਘੜੀਸੀ ਮੈਨੂੰ ਜਾਂਦੇ। ਪਿੱਛੇ ਪੈਣ ਦਾ ਨਾ ਆਹੀ ਨੁਕਸਾਨ ਆ।
ਤੁਹਾਨੂੰ riddersinghni ਵਧੀਆ ਲੱਗਦੀ ਆ? ਐਂਟਰਟੇਨ ਕਰਦੀ ਤੁਹਾਨੂੰ? ਦੱਸ ਦਿਓ ਕਮੈਂਟਾਂ 'ਚ।
ਦੱਸ ਦੋ, ਕੁੜੀ ਪੁੱਛਣ ਦੀ ਜੇ। ਇਹ ਮੇਰੀ ਮਾਸੀ ਦੀ ਕੁੜੀ ਆ ਜਿਹੜੀ ਫਰਾਂਸ ਪੈਰਿਸ ਤੋਂ ਆਈ ਆ। ਪਿੱਛੇ ਜਿਵੇਂ ਮੈਂ ਵਲੋਗ ਪਾਇਆ ਸੀ। ਪਾਣੀ ਪੀਣਾ ਹੋਇਆ ਮੁਸ਼ਕਲ। ਲੈ ਲੈ।
ਪਾਣੀ ਪੀਂਦੀ ਵੀ ਕੀ ਕੱਢਦੀ ਵੀ।
ਚੁਲੀਆਂ ਮਾਰੀ ਜਾਂਦੀ ਏ। ਇੰਨਾ ਪੀਤਾ ਨਹੀਂ ਆ ਜਿੰਨਾ ਡੋਲਤਾ ਹੀ। ਆਹ ਬਿਨਾਂ ਵੇਖੇ ਬਾਹਰ ਸੁੱਟਦਾ ਹੀ, ਭਾਵੇਂ ਤੇਰੇ ਮੂੰਹ ਤੇ ਪਿਆ ਹੋਵੇ। ਨਹੀਂ ਕਿੱਤੀ ਹੋ ਬੱਚ ਗਈ ਅੱਛਾ, ਕਿਤੇ ਪਾਣੀ ਵੀ ਪੀਣਾ ਹੋਊਗਾ।
ਪਾਣੀ ਤਾਂ ਪੀਤਾ ਨਹੀਂ ਗਿਆ, ਕੱਲੇ ਬੁੱਲ ਗਿੱਲੇ ਹੋ ਗਏ।
ਕਹਿੰਦੇ ਪਾਣੀ ਪੀਤਾ ਨਹੀਂ ਗਿਆ, ਕੱਲੇ ਬੁੱਲ ਗਿੱਲੇ ਹੋ ਗਏ। ਉਹਦੇ ਫੜ ਕੇ ਐਂ ਗਿੱਲੇ ਕਰ ਲੈਣੇ। ਇੱਕ ਗਲਾਸ ਖਰਾਬ ਕੀਤਾ ਹੋਊਗਾ ਪਾਣੀ ਦਾ।
ਅੱਧਾ ਰਾਤ ਫਿਰ ਕੀਤਾ।
ਅੱਧਾ ਬਾਹਰ ਤੋਂ ਅੱਧਾ ਅੱਧਾ ਅੰਦਰ ਡੋਲਤਾ।
ਸਵੇਰੇ ਅਸੀਂ ਫਿਰ ਕੁਛ ਛਕ ਕੇ ਨਹੀਂ ਆਏ ਸੀ ਕਿਉਂਕਿ ਜ਼ਿਆਦਾ ਜਲਦੀ ਨਿਕਲੇ ਸੀ ਤੇ ਸਵੇਰੇ ਫਿਰ ਛਕਿਆ ਨਹੀਂ ਜਾਂਦਾ। ਫਿਰ ਇਸ ਤੋਂ ਬਾਅਦ 'ਚੋਂ ਅਸੀਂ ਇੱਕ ਇੱਕ ਪ੍ਰਸ਼ਾਦਾ ਛਕਿਆ, ਮਾਸੀ ਹੁਣੀ ਨਾਲ ਲੈ ਕੇ ਆਏ ਸੀ ਤੇ ਖੁੱਲ੍ਹੇ ਕੇਸਾਂ ਦੇ ਵਿੱਚ ਪ੍ਰਸ਼ਾਦਾ ਨਹੀਂ ਛਕੀਦਾ। ਫਿਰ ਆ ਛੋਟੀ ਨੂੰ ਸਮਝਾਇਆ ਗਿਆ ਤੇ ਕਹਿੰਦੀ ਕਿ ਮੇਰੇ ਹੱਥ 'ਚ ਪ੍ਰਸ਼ਾਦਾ ਆ ਤੇ ਤੁਸੀਂ ਸਿਰ ਢੱਕ ਦਿਓ। ਫਿਰ ਉਹਦਾ ਸਿਰ ਢੱਕਿਆ ਗਿਆ ਤੇ ਉਸ ਤੋਂ ਬਾਅਦ 'ਚ ਇਹਨੂੰ ਪ੍ਰਸ਼ਾਦਾ ਛਕਵਾਇਆ ਗਿਆ। ਇਹ ਗੱਲ ਤੁਸੀਂ ਵੀ ਧਿਆਨ 'ਚ ਰੱਖਿਓ, ਹਮੇਸ਼ਾ ਸਿਰ ਢੱਕ ਕੇ ਪ੍ਰਸ਼ਾਦਾ ਛਕਣਾ ਚਾਹੀਦਾ।
ਬੱਸ ਰੁਕੀ, ਚਾਅ ਹੀ ਚੜ ਗਏ ਇਹਨਾਂ ਨੂੰ ਕਿ ਬਈ ਸਾਨੂੰ ਹੁਣ ਥੱਲੇ ਉਤਰਨ ਨੂੰ ਮਿਲੂਗਾ। ਆਹ ਖਲੋਤੀਆਂ ਦੋਨੋਂ। ਕੁਛ ਚੀਜ਼ਾਂ ਗੁਪਤ ਰਹਿਣ ਦੇਣੀਆਂ ਚਾਹੀਦੀਆਂ ਹਨਾ ਵੀ। ਇਹ ਆਂਦੀ ਆ, ਮੇਰਾ ਸਿੱਧਾ ਨਾਮ ਮੇਰੇ ਕੋਲ ਨਿਕਲਦਾ ਹੀ ਨਹੀਂ ਹੈਗਾ। ਓਏ, ਕੁੱਤਾ ਕਿੰਨਾ ਸੋਹਣਾ ਈ।
ਇਸ ਤੋਂ ਬਾਅਦ ਚੋਂ ਅਸੀਂ ਟਿੱਡੇ ਟਿੱਡੇ ਪੱਪੀਆਂ ਦੇ ਨਾਲ ਮਿਲੇ ਤੇ ਇਹਨਾਂ ਦੇ ਨਾਲ ਨਾਲ ਅਸੀਂ ਇਹਨਾਂ ਦੇ ਪੂਰੇ ਪਰਿਵਾਰ ਨੂੰ ਮਿਲੇ, ਸਾਰੇ ਛੋਟੇ ਛੋਟੇ ਭੈਣ ਭਰਾ। ਇਨਫੈਕਟ ਇਹਨਾਂ ਦੇ ਮੰਮੀ ਡੈਡੀ ਵੀ ਉੱਥੇ ਬੈਠੇ ਹੀ, ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣੇ।
ਆ ਜਾ, ਆ ਜਾ, ਆ ਜਾ, ਆ ਜਾ। ਓਏ ਓਏ, ਖਾ ਲਾ ਉਂਗਲ, ਖਾ ਲਾ ਮੇਰੀ ਉਂਗਲ ਚੂਸਣ ਦੀ ਆਈ। ਓਏ ਭਰਾਵਾ, ਇਹ ਉਂਗਲ ਵਾ। ਆਵੇ ਕਿੰਨੇ ਬੜੇ ਟਿੱਡੇ ਟਿੱਡੇ, ਇੱਕ ਆਹ ਵੀ ਪਿਆ। ਉਹ ਟੋਨੀ ਨਾ ਸੁੱਤਾ ਪਿਆ ਈ ਥੱਲੇ।
ਬਸ। ਇਸ ਤੋਂ ਬਾਅਦ 'ਚੋਂ ਅਸੀਂ ਬੱਸ ਵਿੱਚ ਆ ਗਏ ਸੀ ਤੇ ਫਿਰ ਸਾਨੂੰ ਮਾਤਾ ਜੀ ਕੋਲੋਂ ਮਿਲੀਆਂ ਟੋਫੀਆਂ। ਟੋਫੀਆਂ ਤੋਂ ਬਾਅਦ 'ਚੋਂ ਫਿਰ ਅਸੀਂ ਡੱਬਾ ਖੋਲ੍ਹਿਆ ਬਿਸਕੁਟਾਂ ਦਾ, ਜੋ ਕਿ ਸੰਗਤ ਦੇ ਵਿੱਚ ਵਰਤਾਉਣਾ ਸੀ। ਕਾਫੀ ਲੰਬੇ ਸਮੇਂ ਤੋਂ ਬਾਅਦ ਵਿੱਚ ਫਿਰ ਅਸੀਂ ਪਹੁੰਚ ਗਏ ਜੀ ਬਠਿੰਡਾ ਤੇ ਇਸ ਤੋਂ ਬਾਅਦ 'ਚੋਂ ਬਸ ਅਸੀਂ ਗੁਰਦੁਆਰਾ ਸਾਹਿਬ ਹੁਣ ਪਹੁੰਚਣ ਹੀ ਵਾਲੇ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਸੰਗਤ, ਜੈਕਾਰਾ ਸਭ ਸ਼ਹੀਦਾਂ ਦਾ।
ਲਓ ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਹਾਂ Takhat shri Damdama sahib, ਜੋ ਕਿ ਆਪਣੇ ਪੰਜ ਤਖਤਾਂ 'ਚੋਂ ਚੌਥੇ ਨੰਬਰ 'ਤੇ ਆਉਂਦਾ। 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਚਰਨ ਇੱਥੇ ਪਾਏ ਸੀ ਤੇ ਜਦੋਂ ਮੁਕਤਸਰ ਸਾਹਿਬ ਦੀ ਜੰਗ ਚੱਲਦੀ ਪਈ ਸੀ, ਮੁਕਤਸਰ ਸਾਹਿਬ ਤੋਂ ਇੱਥੇ ਆ ਕੇ ਮਹਾਰਾਜ ਨੇ ਆਪਣਾ ਜੰਗ ਵਾਲਾ ਕਮਰ ਕੱਸਾ ਖੋਲ੍ਹਿਆ ਸੀ ਤੇ ਇੱਥੇ ਦਮ ਲਿਆ ਸੀ। ਇਸ ਕਰਕੇ ਇਸ ਅਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਦਮ ਤੋਂ ਭਾਵ ਸਾਹ ਲਿਆ ਸੀ। ਇਸੇ ਅਸਥਾਨ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ੁਬਾਨੀ ਕੰਠ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਗੁਰੂ ਤੇਗ ਬਹਾਦਰ ਜੀ ਦੀ ਗੁਰਬਾਣੀ ਵਿੱਚ ਦਰਜ ਕਰਵਾ ਕੇ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਨੂੰ ਲਗਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਵਾਈ। ਉਸ ਸਮੇਂ ਦੀ ਹੀ ਗੱਲ ਹੈ ਕਿ ਲਾਹੌਰ ਤੋਂ ਭਾਈ ਊਧੋ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਈ ਇੱਕ ਬੰਦੂਕ ਲੈ ਕੇ ਆਉਂਦੇ, ਜੋ ਕਿ ਤੁਸੀਂ ਸਾਹਮਣੇ ਲੱਗੀ ਦੇਖ ਸਕਦੇ ਆ। ਇਹ ਬੰਦੂਕ ਉਹਨਾਂ ਨੇ ਆਪਣੇ ਹੱਥੀਂ ਤਿਆਰ ਕਰਵਾਈ ਹੁੰਦੀ ਹੈ ਤੇ ਇਹ ਮਹਾਰਾਜ ਨੂੰ ਕਹਿੰਦੇ ਨੇ ਕਿ ਇਹਦਾ ਨਿਸ਼ਾਨਾ ਬੜੀ ਦੂਰ ਤੱਕ ਤੇ ਪੱਕਾ ਲੱਗਦਾ ਆ। ਤੇ ਇਹ ਸਥਾਨ ਜੋ ਹੁਣ ਤੁਸੀਂ ਦੇਖ ਰਹੇ ਆ, ਇਹ ਗੁਰੂ ਤੇਗ ਬਹਾਦਰ ਜੀ ਦਾ ਆ। ਉਸ ਵੇਲੇ ਸੰਗਤਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਮਹਾਰਾਜ, ਤੁਸੀਂ ਕਿਸੇ ਉੱਚੀ ਜਗ੍ਹਾ 'ਤੇ ਬੈਠੋ। ਫਿਰ ਮਹਾਰਾਜ ਨੇ ਬਚਨ ਕੀਤੇ ਸੀ ਕਿ ਇਸ ਅਸਥਾਨ 'ਤੇ ਬੈਠਣ ਵਾਲਾ ਮੇਰੇ ਤੋਂ ਬਾਅਦ 'ਚੋਂ ਆਊਗਾ। ਤੇ ਉਸ ਤੋਂ ਉਪਰੰਤ 12 ਸਾਲ ਬਾਅਦ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ 'ਤੇ ਆਏ ਸਨ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਕਰਵਾਈ ਤੇ ਜੋ ਕਲਮਾਂ ਤੇ ਜੋ ਸਿਆਹੀ ਬਚੀ ਸੀ, ਤਾਂ ਉਹਨਾਂ ਨੇ ਜੋ ਲਿਖਣਸਾਰ ਗੁਰਦੁਆਰਾ ਸਾਹਿਬ ਆ, ਉਸ ਦੇ ਸਰੋਵਰ ਦੇ ਵਿੱਚ ਉਹਨਾਂ ਨੂੰ ਜਲ ਪ੍ਰਵਾਹ ਕਰ ਦਿੱਤਾ ਗਿਆ। ਤਾਂ ਸੰਗਤ ਮਹਾਰਾਜ ਨੂੰ ਪੁੱਛਦੀ ਹੈ ਕਿ ਮਹਾਰਾਜ ਜੀ, ਇਹ ਕੈਸਾ ਕੌਤਕ ਆ ਤੁਹਾਡਾ ਕਿ ਤੁਸੀਂ ਇਹ ਸਾਰੀਆਂ ਕਲਮਾਂ ਤੇ ਸਿਆਹੀਆਂ ਨੂੰ ਜਲ ਪ੍ਰਵਾਹ ਕਰ ਦਿੱਤਾ? ਫਿਰ ਅੱਗੋਂ ਮਹਾਰਾਜ ਬਚਨ ਕਰਦੇ ਨੇ ਤੇ ਹੁਕਮ ਦਿੰਦੇ ਨੇ ਕਿ ਇਹ ਗੁਰੂ ਕੀ ਕਾਂਸੀ ਹੈ। ਇੱਥੇ ਆ ਕੇ ਜੋ ਸ਼ਰਧਾ ਭਾਵਨਾ ਨਾਲ ਗੁਰਮੁਖੀ 35 ਅੱਖਰੀ ਲਿਖੇਗਾ ਤੇ ਸਤਿਗੁਰਾਂ ਕੋਲ ਅਰਦਾਸ ਕਰੇਗਾ ਤੇ ਗੁਰਬਾਣੀ ਵਿੱਦਿਆ ਦਾ ਅਭਿਆਸ ਕਰੇਗਾ, ਉਸ ਇਨਸਾਨ ਨੂੰ ਗੁਰਮੁਖੀ 35 ਗਿਆਨ ਦੀ ਪ੍ਰਾਪਤੀ ਹੋਏਗੀ। ਤੇ ਇਸ ਅਸਥਾਨ ਤੇ ਹੀ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਵੀ ਮਨਾਈ ਗਈ, ਮਹੱਲਾ ਵੀ ਕੱਢਿਆ ਗਿਆ ਤੇ ਗੁਰਦੁਆਰਾ ਮਹਲਸਰ ਸਾਹਿਬ ਵਿਖੇ ਮਹੱਲੇ ਦੀ ਸਮਾਪਤੀ ਕੀਤੀ ਗਈ ਤੇ ਸਮਾਪਤੀ ਤੋਂ ਬਾਅਦ ਬੇਅੰਤ ਫੌਜ ਨੂੰ ਅੰਮ੍ਰਿਤ ਛਕਾਇਆ ਗਿਆ। ਇਸੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣ ਵਾਸਤੇ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਅਤੇ ਮਣੀ ਸਿੰਘ ਜੀ ਦਿੱਲੀ ਤੋਂ ਆਉਂਦੇ ਹਨ। ਮਾਤਾ ਜੀ ਭਰੇ ਦਰਬਾਰ 'ਚ ਦੇਖਦੇ ਸਨ ਕਿ ਜਿਹੜੇ ਮੇਰੇ ਚਾਰ ਸਾਹਿਬਜ਼ਾਦੇ ਸੀ ਤੇ ਬੇਅੰਤ ਫੌਜ ਜੋ ਮਹਾਰਾਜ ਦੇ ਨਾਲ ਗਈ ਸੀ, ਉਹਨਾਂ ਨੂੰ ਨਹੀਂ ਨਜ਼ਰ ਆ ਰਹੀ। ਉਹ ਮਹਾਰਾਜ ਨੂੰ ਪੁੱਛਦੇ ਆ ਕਿ ਫੌਜ ਕਿੱਥੇ ਆ? ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਭਰੇ ਦਰਬਾਰ ਵੱਲ ਹੱਥ ਕਰਕੇ ਕਹਿੰਦੇ ਨੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ, ਜੀਵਤ ਕਈ ਹਜ਼ਾਰ।
ਤੇ ਇਹ ਆ 70 ਫੁੱਟ ਉੱਚਾ ਬੁਰਜ ਜੋ ਕਿ ਬਾਬਾ ਦੀਪ ਸਿੰਘ ਜੀ ਨੇ ਜੰਗਾਂ ਯੁੱਧਾਂ ਲਈ ਆਪ ਤਿਆਰ ਕਰਵਾਇਆ ਸੀ।
ਸੋ ਜੀ, ਦਰਸ਼ਨ ਕਰਨ ਤੋਂ ਉਪਰੰਤ ਅਸੀਂ ਆ ਗਏ ਹਾਂ ਬੱਸ ਦੇ ਵਿੱਚ। ਹੁਣ ਬੱਸ ਸੰਗਤ ਇਕੱਠੀ ਹੋ ਰਹੀ ਹੈ ਤੇ ਇਸ ਤੋਂ ਬਾਅਦ ਚੋਂ ਜੋ ਸਾਡੀ ਨੈਕਸਟ ਡੈਸਟੀਨੇਸ਼ਨ ਆ, ਅਸੀਂ ਉੱਥੇ ਪਹੁੰਚਾਂਗੇ।
ਮਾੜੀ ਜਗ੍ਹਾ ਦੇ।
ਮਾੜੀ ਜਿਹੀ ਜਗ੍ਹਾ ਦੇ ਦੇ ਉਹਨਾਂ ਨੂੰ। ਕਿਉਂ ਜਗ੍ਹਾ ਮਾੜੀ ਜਿਹੀ ਜਗ੍ਹਾ ਦੇ ਦੇਂਗਾ ਤੇ।
ਹਨੀ ਵੇਖ ਲਾ।
ਮੈਂ ਕਿਹਾ ਸੱਚੀ ਬਾਣੀ ਆਵੋ ਸਿੱਖੋ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖੋ ਪਿਆਰਿਓ।
ਜੀ ਸਮਾਂ 3 ਵਜੇ ਦੇ ਕਰੀਬ ਹੋ ਚੁੱਕਿਆ।
ਸਾਡਾ ਗਲਾ ਸੁੱਕ ਚੁੱਕਾ ਹੈ।
ਸਾਡਾ ਗਲਾ ਸੁੱਕ ਕੇ ਆਹੋ, ਰੇਗਿਸਤਾਨ ਵਾਲੀ ਫੀਲਿੰਗ ਆਣ।
ਪਾ ਦਿਓ ਮੀਡੀਆ ਤੇ। ਬੱਸ ਨੰਬਰ ਦੱਸ ਦਿਓ, ਪੇਟੀਆਂ ਪਾਣੀ ਦੀਆਂ ਭੇਜ ਦਿਓ।
ਜਿੰਨੀ ਦੇਰ ਨੂੰ ਪਾਣੀ ਦੀਆਂ ਪੇਟੀਆਂ ਆਣੀਆਂ, ਅਸੀਂ ਅੰਮ੍ਰਿਤਸਰ ਪਹੁੰਚੇ ਹੋਣਾ ਆਪਣੇ ਘਰ। ਪਾਣੀ ਮਿਲ ਨਹੀਂ ਰਿਹਾ ਸਾਨੂੰ। ਬੱਸ ਵਾਲੇ ਤੇ ਆ ਵੇਖੋ ਸਾਰੇ ਵਿਚਾਰੇ ਪਿਆਸੇ।
ਪਿਆਸੇ ਕਊਏ।
ਸਾਨੂੰ ਏਦਾਂ ਫੀਲਿੰਗ ਆਉਂਦੀ ਜਿਵੇਂ ਅਸੀਂ ਰਾਜਸਥਾਨ ਚ ਪਹੁੰਚ ਗਏ ਹੁੰਨੇ ਆ।
ਕੀ ਮਾਰਕੀਟ ਘੁੰਮਣੀ
ਉੱਥੇ ਵੀ ਤਾਂ ਪਾਣੀ ਨਹੀਂ ਨਾ ਮਿਲਦਾ, ਸਾਰਿਆਂ ਨੂੰ ਪਾਣੀ ਦਾ ਕਾਲ ਪਿਆ ਇੱਥੇ।
ਕਿੰਨੀ ਤਾਈ ਦੀ ਆਵਾਜ਼।
ਬੁੱਲ ਸੁੱਕੀ ਜਾਂਦੇ ਤੇ ਮੂੰਹ ਵੀ।
ਤੂੰ ਜਾ ਦਬਕਾ ਦਬਕਾ ਮਾਰ ਬਣ ਚੱਲ।
ਗਰਮੀ ਪੂਰੀ ਸਹੀ ਵਾਲੀ ਹੋਈ ਅੱਜ ਫੇਰ।
ਮੈਨੂੰ ਜ਼ਿਆਦਾ
ਪਾਣੀ ਪਾਣੀ ਕਰੀ ਜਾਂਦੇ ਹੋ। ਗਲਾ ਸੁੱਕਦਾ ਨਾ, ਫਿਰ ਘੱਟ ਬੋਲੀਦਾ ਆ।
100 ਰੁਪਏ ਦਾ ਇੱਕ ਗਲਾਸ ਮਿਲਣਾ।
पानी के तलाश में सब इधर उधर भटक रहे हैं। अभी डैडी भी जा रहे हैं।
ਮੇਰੇ ਲਈ ਵੀ ਲੈ ਆਈਓ।
ਮੈਂ ਕਿਹਾ ਪਾਣੀ ਦੀ ਇੰਨੀ ਪਿਆਸ ਲੱਗ ਰਹੀ ਹੈ ਕਿ ਬੱਚੇ ਕੁਝ ਵੀ ਚੀਜ਼ ਲੈਣ ਨੂੰ ਤਿਆਰ ਨਹੀਂ ਮਾਰਕੀਟ 'ਚ। ਉਹ ਕਹਿੰਦੇ ਸਾਨੂੰ ਪਾਣੀ ਮਿਲ ਜੇ ਕਾਫੀ ਹੈ।
आओ आओ, चलिए पहुंच गए।
ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਸੋ ਫਾਈਨਲੀ
ਸਭ ਤੋਂ ਪਹਿਲਾਂ
ਸੋ ਅਸੀਂ ਬੱਸ ਤੋਂ ਉਤਰਦੇ ਹਾਂ, ਪਹਿਲਾਂ ਸਾਹਮਣੇ ਸਭ ਨੇ ਪਾਣੀ ਲੈ ਕੇ ਪੀਤਾ, ਕਿਉਂਕਿ ਬਹੁਤ ਜ਼ਿਆਦਾ ਵਾਲੀ ਪਿਆਸ ਲੱਗਦੀ ਪਈ ਸੀ। ਜਿਹੜੇ ਅਸੀਂ ਪਾਣੀ ਲੈ ਕੇ ਆਏ ਸੀ, ਉਹ ਮੁੱਕ ਗਿਆ ਹੋਇਆ ਸੀ। ਸੋ ਜੀ ਹੁਣ ਅਸੀਂ ਪਹੁੰਚੇ ਹਾਂ ਬਠਿੰਡੇ ਦੇ ਕਿਲ੍ਹੇ Qila Mubarak ਦੇ ਵਿੱਚ, ਜੋ ਕਿ 2000 ਸਾਲ ਪੁਰਾਣਾ ਮੰਨਿਆ ਜਾਂਦਾ ਹੈ। ਇਹ ਕਿਲ੍ਹਾ ਬਹੁਤ ਹੀ ਵਿਸ਼ਾਲ ਆ ਤੇ ਇਨ ਸ਼ੋਰਟ ਦੇ ਵਿੱਚ ਮੈਂ ਕੁਝ ਕਲਿੱਪਸ ਦੇ ਵਿੱਚ ਤੁਹਾਨੂੰ ਇਹ ਬਸ ਦਿਖਾਉਂਗੀ, ਕਿਉਂਕਿ ਸਾਡੇ ਕੋਲ ਇੰਨਾ ਸਮਾਂ ਨਹੀਂ ਸੀ ਕਿ ਅਸੀਂ ਪੂਰਾ ਕਿਲ੍ਹਾ ਘੁੰਮ ਸਕੀਏ। ਇਸ ਤੋਂ ਬਾਅਦ 'ਚੋਂ ਅਸੀਂ ਜਾਣਾ ਸੀ ਮੁਕਤਸਰ ਸਾਹਿਬ ਤੇ ਇਸ ਕਿਲ੍ਹੇ ਨੂੰ ਘੁੰਮਣ ਵਾਸਤੇ ਕਮ ਸੇ ਕਮ ਇੱਕ ਦਿਨ ਤੇ ਪੂਰਾ ਚਾਹੀਦਾ ਹੀ ਚਾਹੀਦਾ ਜੇ ਤੁਸੀਂ ਖੁੱਲ੍ਹਾ ਸਮਾਂ ਦੇਣਾ ਆ। ਇਸ ਦਿਨ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਸੀ। ਇਹ ਜਸਟ ਕੁਝ ਦਿਨ ਪਹਿਲਾਂ ਦੀ ਗੱਲ ਹੈ। ਹੁਣ ਸੰਗਤ ਜੀ ਅਸੀਂ ਪਹੁੰਚੇ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜੋ ਕਿ ਮੁਕਤਸਰ ਸਾਹਿਬ ਜੋ ਸ਼ਹਿਰ ਹੈ ਉਹਦੇ ਵਿਚਕਾਰ ਸਥਿਤ ਆ। ਤੇ ਇਸ ਅਸਥਾਨ ਤੇ 40 ਮੁਕਤੇ ਯਾਨੀ ਕਿ 40 ਸਿੰਘ ਜੋ ਜੰਗ ਵੇਲੇ ਸ਼ਹੀਦ ਹੋਏ ਸਨ, ਉਹ ਇਹ ਅਸਥਾਨ ਹੈ। ਇਸ ਦੀ ਸੇਵਾ ਦੋ ਸਿੰਘਾਂ ਤੋਂ ਬਾਅਦ 'ਚ ਹਰੀ ਸਿੰਘ ਨਲੂਆ ਜੀ ਨੇ ਪੂਰੀ ਕਰਵਾਈ। ਅਤੇ ਸੰਗਤ ਜੀ ਹੁਣ ਤੁਸੀਂ ਜੋ ਇਹ ਦਰਖਤ ਦੇਖ ਰਹੇ ਆ, ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਸੇ ਗੁਰਦੁਆਰੇ ਦੇ ਦਰਸ਼ਨ ਕਰਨ ਤੋਂ ਉਪਰੰਤ ਲਹਿੰਦੇ ਵੱਲ ਇੱਕ ਗੁਰਦੁਆਰਾ ਸਾਹਿਬ ਹੈ, ਜਿਸ ਅਸਥਾਨ ਤੇ ਜੋ 40 ਸਿੰਘ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਹ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਨਾਮ ਤੋਂ ਜਾਣਿਆ ਜਾਂਦਾ ਹੈ ਅਤੇ ਕਈ ਸੰਗਤਾਂ ਇਸ ਨੂੰ ਸ਼ਹੀਦ ਗੰਜ ਵੀ ਕਹਿੰਦੀਆਂ ਹਨ। ਇਹ ਉਹੀ ਅਸਥਾਨ ਹੈ ਜਿਸ ਤੇ 40 ਸਿੰਘਾਂ ਦਾ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ 'ਚੋਂ ਸੰਗਤ ਜੀ ਅਸੀਂ ਪਹੁੰਚੇ ਹਾਂ ਬਾਬਾ ਸ਼ੇਖ ਫਰੀਦ ਜੀ ਦੇ ਅਸਥਾਨ ਤੇ। ਜਦੋਂ ਗੋਦੜੀ ਸਾਹਿਬ ਨੂੰ ਛੱਡ ਕੇ ਫਰੀਦਕੋਟ ਆਉਂਦੇ ਨੇ ਤੇ ਫਰੀਦਕੋਟ ਦਾ ਇੱਕ ਰਾਜਾ ਆ ਜੋ ਕਿ ਉਹ ਆਪਣਾ ਮਹਿਲ ਤਿਆਰ ਕਰਦਾ ਪਿਆ ਸੀ, ਤੇ ਜਦੋਂ ਵੀ ਉਹਨਾਂ ਦੇ ਸ਼ਹਿਰ ਵਿੱਚ ਕੋਈ ਨਵਾਂ ਬੰਦਾ ਆਉਂਦਾ ਸੀ ਤੇ ਉਹ ਉਹਨੂੰ ਕੰਮ ਕਰਨ ਡਾਹ ਦਿੰਦੇ ਸੀ। ਤੇ ਜਦੋਂ ਸ਼ੇਖ ਫਰੀਦ ਜੀ ਵੀ ਆਉਂਦੇ ਨੇ ਤੇ ਉਹਨਾਂ ਨੂੰ ਜ਼ਬਰਦਸਤੀ ਫੜ ਕੇ ਉਹਨਾਂ ਦੇ ਸਿਰ ਦੇ ਉੱਤੇ ਵੀ ਗਾਰੇ ਵਾਲੀ ਇੱਕ ਟੋਕਰੀ ਰੱਖ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ 'ਚੋਂ ਸੰਗਤ ਨੇ ਦੇਖਿਆ ਕਿ ਜਿਹੜੀ ਟੋਕਰੀ ਫਰੀਦ ਜੀ ਦੇ ਸਿਰ ਦੇ ਉੱਤੇ ਆ, ਉਹ 1-1 ਫੁੱਟ ਉੱਤੇ ਆ ਤੇ ਟੋਕਰੀ ਦਾ ਕੋਈ ਵੀ ਭਾਰ ਉਹਨਾਂ ਦੇ ਸਿਰ ਤੇ ਨਹੀਂ ਪੈ ਰਿਹਾ। ਫਿਰ ਰਾਜਾ ਫਰੀਦ ਜੀ ਕੋਲ ਆ ਕੇ ਮਾਫੀ ਮੰਗਦਾ ਆ ਤੇ ਉਹ ਆਪਣੀ ਭੁੱਲ ਬਖਸ਼ਾਉਂਦਾ ਆ। ਤੇ ਫਿਰ ਜੋ ਇਹ ਦਰਖਤ ਤੁਸੀਂ ਦੇਖ ਰਹੇ ਹੋ, ਇਸ ਦਰਖਤ ਦੇ ਨਾਲ ਆ ਕੇ ਸ਼ੇਖ ਫਰੀਦ ਜੀ ਆਪਣੇ ਹੱਥ ਪੂੰਝਦੇ ਆ ਤੇ ਰਾਜਾ ਇੱਕ ਯਾਦਗਾਰੀ ਵਜੋਂ ਦਰਖਤ ਕਟਵਾ ਕੇ ਰੱਖ ਲੈਂਦਾ। ਤੇ ਇਹ ਉਹ ਦਰਖਤ ਆ, ਇਹਦੇ ਕੁਝ ਹਿੱਸੇ ਕੱਟ ਕੇ ਅੰਦਰ ਰੱਖੇ ਗਏ ਨੇ ਤੇ ਕੁਝ ਹਿੱਸੇ ਇੱਥੇ ਬਾਹਰ ਨੇ। ਸ਼ੇਖ ਫਰੀਦ ਜੀ ਨੂੰ ਗੰਜ ਸ਼ੱਕਰ ਵੀ ਕਿਹਾ ਜਾਂਦਾ ਹੈ। ਇਤਿਹਾਸ ਦੱਸਦਿਆਂ ਜਾਂ ਯਾਤਰਾ ਕਰਦਿਆਂ ਤੁਹਾਡੀ ਨਿਗਾਹ ਦੇ ਵਿੱਚ ਜੇ ਸਾਡੇ ਬੱਚਿਆਂ ਕੋਲੋਂ ਕੋਈ ਅਣਜਾਣਪੁਣੇ 'ਚ ਗਲਤੀ ਹੋ ਗਈ ਹੋਵੇ ਤੇ ਮਾਫ ਕਰਨਾ। ਘੱਟ ਸਮਾਂ ਹੋਣ ਕਰਕੇ ਅਸੀਂ ਖੁੱਲ੍ਹ ਕੇ ਦਰਸ਼ਨ ਨਹੀਂ ਕਰਵਾ ਪਾਏ। ਜਲਦੀ ਤੁਹਾਨੂੰ ਗਹਿਰਾਈ ਵਿੱਚ ਇਤਿਹਾਸ ਦੱਸ ਕੇ ਜਾਣੂ ਕਰਵਾਵਾਂਗੇ।
ਯਾਤਰਾ ਦੀ ਹੋ ਗਈ ਕਹਿੰਦੇ ਸਮਾਪਤੀ, ਸੰਗਤ ਜਾ ਰਹੀ ਹੈ ਵਾਪਸ। 10:45 ਵਜੇ ਅਸੀਂ ਪਹੁੰਚ ਗਏ ਹਾਂ। ਯਾਤਰਾ ਦੇ ਨਾਲ ਨਾਲ ਅਸੀਂ ਵਲੋਗ ਦੀ ਵੀ ਕਰੀਏ ਸਮਾਪਤੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿਵੇਂ ਦਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।